ਪਰਮ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੀਰਤਨ ਸੁਣ ਕੇ ਮਨੁੱਖ, ਜੀਵ ਜੰਤੂ ਅਤੇ ਬਨਸਪਤੀ ਵੀ ਖਿੜ ਗਏ ਸਨ। ਪਾਣੀ ਟਾਣਾ ਵਿੱਚ ਜੈਨ ਸਾਧੂਆਂ ਨੂੰ ਹਰ ਰੋਜ਼ ਇਸ਼ਨਾਨ ਕਰਨ ਅਤੇ ਸਿਮਰਨ ਕਰਨ ਦਾ ਉਪਦੇਸ਼ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਸਥਾਨ ਤੋਂ ਅੱਗੇ ਚੱਲ ਪਏ ਸਨ। ਉਹ ਪੈਂਡਾ ਤੈਅ ਕਰਦੇ ਹੋਏ ਜੂਨਾਗੜ੍ਹ ਨਗਰ ਵਿੱਚ ਆ ਗਏ ਸਨ। ਜੂਨਾਗੜ੍ਹ ਵਿੱਚ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਇੱਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਾ, ਰਬਾਬ ਛੇੜ ਸਾਈ, ਕਾਈ ਸਿਫਤ ਕਰਤਾਰ ਦੀ ਕਰੀਏ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਾਰਾਂ ਛੇੜੀਆਂ ਤਾਂ ਰਬਾਬ ਵਿੱਚੋਂ ਅਧਿਆਤਮਕ ਸੰਗੀਤ ਦੀ ਧੁਨ ਪ੍ਰਗਟ ਹੋ ਗਈ ਸੀ। ਉਸ ਸੰਗੀਤ ਦੀ ਧੁਨ ਦੇ ਸੁਮੇਲ ਨਾਲ ਗੁਰੂ ਜੀ ਨੇ ਧੁਰ ਦਰਗਾਹੋਂ ਆਈ ਗੁਰਬਾਣੀ ਦਾ ਗਾਇਨ ਆਪਣੀ ਰਸ ਭਿੰਨੀ ਆਵਾਜ਼ ਵਿੱਚ ਕੀਤਾ ਤਾਂ ਉਸ ਕੀਰਤਨ ਦੀ ਆਵਾਜ਼ ਨਾਲ ਮਨੁੱਖ, ਜੀਵ ਜੰਤੂ ਅਤੇ ਬਨਸਪਤੀ ਜਿੱਥੋਂ ਤੱਕ ਵੀ ਉਸ ਕੀਰਤਨ ਦੀ ਆਵਾਜ਼ ਪਹੁੰਚੀ, ਸਭ ਖਿੜ ਗਏ ਸਨ। ਜੂਨਾਗੜ੍ਹ ਦੇ ਲੋਕ ਗੁਰੂ ਜੀ ਦੀ ਆਵਾਜ਼ ਵਿੱਚ ਕੀਤੇ ਕੀਰਤਨ ਸਰਵਣ ਕਰਕੇ ਨਿਹਾਲ ਹੋ ਗਏ ਸਨ। ਇਸ ਲਈ ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਏ ਸਨ। ਉਹ ਗੁਰੂ ਜੀ ਦੀ ਸੰਗਤ ਕਰਕੇ ਗੁਰੂ ਜੀ ਦੇ ਹੀ ਮੁਰੀਦ ਹੋ ਗਏ ਸਨ। ਜਿਹੜਾ ਮਨੁੱਖ ਵੀ ਗੁਰੂ ਜੀ ਦੀ ਮਹਿਮਾ ਸੁਣਦਾ, ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦਾ ਅਤੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੋ ਜਾਂਦਾ ਸੀ। ਗੁਰੂ ਜੀ ਦੀ ਮਹਿਮਾ ਬਾਰੇ ਜੂਨਾਗੜ੍ਹ ਦੇ ਨਵਾਬ ਫੈਜ਼ ਬਖਸ਼ ਨੂੰ ਵੀ ਪਤਾ ਲੱਗਾ ਤਾਂ ਉਹ ਵੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਸੇ ਦਿਨ ਜੂਨਾਗੜ੍ਹ ਦੇ ਪ੍ਰਸਿੱਧ ਭਗਤ ਨਰਸੀ ਅਤੇ ਪੀਰ ਗੰਜ ਬਖਸ਼ ਵੀ ਗੁਰੂ ਜੀ ਦੇ ਨਾਲ ਅਧਿਆਤਮਕ ਚਰਚਾ ਕਰਨ ਲਈ ਆ ਗਏ ਸਨ। ਉਹਨਾਂ ਦੋਨਾਂ ਨੇ ਕਾਫੀ ਲੰਮਾ ਸਮਾਂ ਗੁਰੂ ਜੀ ਨਾਲ ਅਧਿਆਤਮਿਕ ਗਿਆਨ ਬਾਰੇ ਚਰਚਾ ਕੀਤੀ। ਅੰਤ ਉਹਨਾਂ ਨੂੰ ਗੁਰੂ ਜੀ ਦੇ ਅਧਿਆਤਮਿਕ ਗਿਆਨ ਅੱਗੇ ਨਤਮਸਤਕ ਹੋਣਾ ਪਿਆ ਸੀ। ਉਹ ਦੋਨੋਂ ਗੁਰੂ ਜੀ ਦੇ ਚਰਨੀਂ ਪੈ ਗਏ ਸਨ। ਨਵਾਬ ਫੈਜ਼ ਬਖਸ਼ ਵੀ ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਉਹਨਾਂ ਦੀ ਵਿਚਾਰ ਚਰਚਾ ਰੂਪੀ ਬਚਨ ਸਰਵਣ ਕਰਕੇ ਨਿਹਾਲ ਹੋ ਗਿਆ ਸੀ। ਉਹ ਗੁਰੂ ਜੀ ਦੀ ਸ਼ਰਨ ਵਿੱਚ ਪੈ ਗਿਆ ਸੀ। ਉਸ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਆਪਣੀ ਕੋਈ ਨਿਸ਼ਾਨੀ ਬਖਸ਼ ਦੇਵੋ, ਜਿਸ ਨਾਲ ਮੇਰੇ ਮਨ ਵਿੱਚ ਤੁਹਾਡੀ ਯਾਦ ਸਦਾ ਤਾਜ਼ਾ ਬਣੀ ਰਹੇ। ਗੁਰੂ ਜੀ ਨੇ ਉਸ ਨੂੰ ਆਪਣੀਆਂ ਖੜਾਵਾਂ ਦੇ ਦਿੱਤੀਆਂ ਸਨ। ਉਹ ਖੜਾਵਾਂ ਨਵਾਬ ਨੇ ਅਪਰ ਕੋਟ ਦੇ ਕਿਲ੍ਹੇ ਦੀ ਧਰਮਸ਼ਾਲਾ ਵਿੱਚ ਬੜੇ ਪ੍ਰੇਮ ਅਤੇ ਸਤਿਕਾਰ ਨਾਲ ਟਿਕਾ ਕੇ ਰੱਖ ਲਈਆਂ ਸਨ, ਜਿਨ੍ਹਾਂ ਨੂੰ ਵੇਖ ਕੇ ਨਵਾਬ ਦੇ ਮਨ ਵਿੱਚ ਗੁਰੂ ਜੀ ਪ੍ਰਤੀ ਸ਼ਰਧਾ ਅਤੇ ਪ੍ਰੇਮ ਭਾਵਨਾ ਬਣੀ ਰਹਿੰਦੀ ਸੀ। ਗੁਰੂ ਜੀ ਦੀ ਯਾਦ ਵਿੱਚ ਜੂਨਾਗੜ੍ਹ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸੁਸ਼ੋਭਿਤ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸ਼ੇਅਰ ਕਰ ਦੇਣੀ ਅਤੇ ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।